ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਇਸ ਸਮੇਂ ਦੀ ਜਿਹੜੀ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜਾ ਆ ਰਹੀ ਹੈ ਕਿ Bharat Bhushan Ashu ਜਿਹੜੇ ਸਾਬਕਾ ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਈਡੀ ਵੱਲੋਂ ਜਿਹੜਾ ਅੱਜ ਬੁਲਾਇਆ ਗਿਆ ਸੀ ਤੇ ਕੁਝ ਦੇਰ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਜਿਹੜੀ ਹਜੇ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ, ਲੇਕਿਨ ਉਹਨਾਂ ਦੀ ਗ੍ਰਿਫਤਾਰੀ ਦੀ ਖਬਰਾਂ ਨੂੰ ਲੈ ਕੇ ਜਿਹੜਾ ਇਸ ਸਮੇਂ ਸ਼ਹਿਰੀ ਪ੍ਰਧਾਨ ਜਿਹੜੇ ਰਜਿੰਦਰ ਬੇਰੀ ਨੇ, ਉਹ ਇੱਥੇ ਪੁੱਜੇ ਨੇ। ਤਸਵੀਰਾਂ ਤੁਹਾਨੂੰ ਪਹਿਲਾਂ ਮੈਂ ਦਿਖਾ ਦਾਂ ਕਿ ਇਨਫੋਰਸਮੈਂਟ ਡਿਪਾਰਟਮੈਂਟ ਦੇ ਦਫ਼ਤਰ ਦੇ ਬਾਹਰ ਜਿਹੜਾ ਇਸ ਸਮੇਂ ਕਾਫੀ ਲੋਕ ਇਕੱਠੇ ਹੋ ਰਹੇ ਨੇ ਕਾਂਗਰਸ ਦੇ ਵੀ, ਤੇ ਜਿਹੜੇ ਸ਼ਹਿਰੀ ਪ੍ਰਧਾਨ ਨੇ ਰਜਿੰਦਰ ਬੇਰੀ, ਉਹ ਖੁਦ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਆ ਇਸ ਪ੍ਰੋਸੈਸ ਨੂੰ, ਕਿਉਂਕਿ ਟੈਂਡਰ ਘੁਟਾਲੇ ਨੂੰ ਲੈ ਕੇ ਜਿਹੜਾ ਅੱਜ ਈਡੀ ਨੇ ਬੁਲਾਇਆ ਸੀ Bharat Bhushan Ashu ਨੂੰ, ਪੂਰੀ ਤਰ੍ਹਾਂ ਉਹ ਆਪਣੇ ਕਾਗਜ਼ਾਤ ਲੈ ਕੇ ਆਏ ਨੇ। ਤਸਵੀਰਾਂ ਜਿਹੜੀਆਂ ਜਲੰਧਰ ਦੇ ਈਡੀ ਆਫਿਸ ਦੀਆਂ ਨੇ ਤੇ ਇਸ ਸਮੇਂ ਆਪਾਂ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਹੈ ਰਜਿੰਦਰ ਬੇਰੀ ਜਿਹੜੇ ਸ਼ਹਿਰੀ ਪ੍ਰਧਾਨ ਨੇ। ਤਸਵੀਰਾਂ ਤੁਸੀਂ ਫਿਲਹਾਲ ਦੇਖ ਰਹੇ ਹੋ ਇਸ ਸਮੇਂ।
ਅੱਜ ਸਟੈਂਡ ਨਹੀਂ ਕਰਦੇ ਸੱਦਿਆ ਗਿਆ ਵੈ, ਪਤਨੀ ਨੂੰ ਸੱਦਿਆ ਗਿਆ। ਇਹ ਸਾਰੀ ਕਾਰਵਾਈ ਦੇ ਪਿੱਛੇ ਅਸਲ ਤਾਂ ਕੋਈ ਨਾ ਕੋਈ ਤਾਂ ਵਜ੍ਹਾ ਹੋਏਗੀ। ਟੈਂਡਰ ਘੁਟਾਲਾ ਦੱਸਿਆ ਜਾ ਰਿਹਾ।
ਬਿਲਕੁਲ, ਇਸ ਸਮੇਂ ਸਾਡੇ ਨਾਲ ਜਿਹੜੇ ਸ਼ਹਿਰੀ ਪ੍ਰਧਾਨ ਕਾਂਗਰਸ ਦੇ ਰਜਿੰਦਰ ਬੇਰੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, Bharat Bhushan Ashu ਨੂੰ ਲੈ ਕੇ ਜਿਹੜਾ ਸੂਤਰਾਂ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਇਨਫੋਰਸਮੈਂਟ ਡਿਪਾਰਟਮੈਂਟ ਵੱਲੋਂ, ਈਡੀ ਵੱਲੋਂ ਪਾ ਦਿੱਤੀ ਗਈ ਹੈ, ਤੁਹਾਨੂੰ ਕੀ ਜਾਣਕਾਰੀ ਹੈ?
ਦੇਖੋ, ਮੈਨੂੰ ਤਾਂ ਸਵੇਰੇ ਪਤਾ ਲੱਗਾ ਸੀ, ਬੁਲਾਇਆ, ਮੈਂ ਸਵੇਰੇ ਵੀ ਆਇਆ ਸੀਗਾ, ਲੇਕਿਨ ਉਹ ਕਹਿੰਦੇ ਸੀ ਵੀ ਘੰਟੇ ਡੇਢ ਘੰਟੇ ਬਾਅਦ ਇਹਨਾਂ ਨੂੰ ਫ੍ਰੀ ਕਰ ਦੇਣਗੇ। ਲੇਕਿਨ ਹੁਣ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਪਤਾ ਲੱਗਾ ਕਿ ਗ੍ਰਿਫਤਾਰੀ ਪਾਈ ਹੈ। ਇਹ ਪੋਲੀਟੀਕਲ ਸਟੰਟ ਹੈ। ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਵਿਜੀਲੈਂਸ ਨੇ ਇਹਨਾਂ ਨੂੰ ਤੰਗ ਕੀਤਾ ਸੀ, 5-6 ਮਹੀਨੇ ਇਹਨਾਂ ਦੀ ਬੇਲ ਨਹੀਂ ਸੀ ਹੋਈ, ਲੇਕਿਨ ਮਾਨਯੋਗ ਹਾਈ ਕੋਰਟ ਨੇ ਇਹਨਾਂ ਦੀ ਬੇਲ ਲੈ ਲਈ ਸੀ। ਔਰ ਹੁਣ ਫਿਰ ਈਡੀ ਵੱਲੋਂ, ਮੈਂ ਤੇ ਇਹ ਕਹੂੰਗਾ ਈਡੀ ਵੱਲੋਂ ਨਹੀਂ, ਸੈਂਟਰ ਸਰਕਾਰ ਵੱਲੋਂ, ਬੀਜੇਪੀ ਸਰਕਾਰ ਵੱਲੋਂ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ। ਔਰ ਜੋ ਸੱਚ ਹੈ ਉਹ ਸੱਚ ਹੀ ਰਹੇਗਾ। ਕਾਂਗਰਸ ਪਾਰਟੀ ਇਹਨਾਂ ਦੇ ਨਾਲ ਖੜੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹਨਾਂ ਦੇ ਉੱਪਰ ਸਿਰਫ ਤੇ ਸਿਰਫ ਪੋਲੀਟੀਕਲ ਐਲੀਗੇਸ਼ਨ ਹੀ ਲਾਇਆ ਜਾ ਰਿਹਾ।
ਲੇਕਿਨ ਇਹਨਾਂ ਦਾ ਟੈਂਡਰ ਘੁਟਾਲੇ ਨੂੰ ਲੈ ਕੇ ਜਿਹੜੇ ਵੱਡੇ ਆਰੋਪ ਲੱਗੇ ਨੇ, ਜਿਹਦੇ ਕਰਕੇ ਪਹਿਲਾਂ ਇਹਨਾਂ ਦੀ ਗ੍ਰਿਫਤਾਰੀ ਵਿਜੀਲੈਂਸ ਕਰਦੀ ਹੈ, ਉਸ ਦੇ ਬਾਅਦ ਇਨਫੋਰਸਮੈਂਟ ਡਿਪਾਰਟਮੈਂਟ ਈਡੀ ਇਸ ਕੇਸ ਨੂੰ ਵੀ ਦੇਖ ਰਹੀ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ, ਫਿਰ ਇਹਨਾਂ ਨੂੰ ਬੁਲਾਇਆ ਗਿਆ ਅੱਜ। ਔਰ ਤੁਸੀਂ ਪੋਲੀਟੀਕਲ ਸਟੰਟ ਦੀ ਗੱਲ ਕਰ ਰਹੇ ਹੋ, ਪੋਲੀਟੀਕਲ ਸਟੰਟ ਕਿਵੇਂ ਹੋਇਆ? ਮਤਲਬ ਈਡੀ ਦੀ ਕਾਰਵਾਈ ਨੂੰ ਪੋਲੀਟੀਕਲ ਸਟੰਟ ਕਹਿ ਰਹੇ ਹੋ ਤੁਸੀਂ?
ਅੱਜ ਦੇ ਦੌਰ ਦੇ ਵਿੱਚ ਜਿਹੜੀ ਈਡੀ ਹੈ ਉਹ ਸੈਂਟਰ ਸਰਕਾਰ, ਮੋਦੀ ਸਰਕਾਰ ਦੇ ਕਹਿਣ ਤੇ ਚੱਲਦੀ ਹੈ। ਜਿੱਥੇ ਦਿਲ ਕਰਦਾ ਉਹਨੂੰ ਪਕੜ ਲੈਂਦੇ ਆ, ਜਿੱਥੇ ਦਿਲ ਕਰਦਾ ਉਹਨਾਂ ਨੂੰ ਛੱਡ ਲੈਂਦੇ ਆ। ਜਿਹੜਾ ਬੀਜੇਪੀ ਜੁਆਇਨ ਕਰ ਲੈਂਦਾ ਉਹਦੇ ਤੇ ਈਡੀ ਹਟ ਜਾਂਦੀ ਹੈ, ਜਿਹੜਾ ਬੀਜੇਪੀ ਜੁਆਇਨ ਨਹੀਂ ਕਰਦਾ ਉਹਨਾਂ ਤੇ ਈਡੀ ਤੰਗ ਕਰਦੀ, ਉਹਨਾਂ ਨੂੰ ਈਡੀ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਜਿਹੜਾ Bharat Bhushan Ashu ਨੂੰ ਬੀਜੇਪੀ ਜੁਆਇਨ ਕਰਵਾਉਣਾ ਚਾਹੁੰਦੀ ਭਾਜਪਾ?
ਮੈਂ ਤੇ ਇਹੀ ਕਹੂੰਗਾ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਉਂਕਿ ਉੱਥੋਂ ਲੋਕ ਸਭਾ ਦਾ ਇਲੈਕਸ਼ਨ ਹੁਣੇ ਹੀ ਹੋਇਆ, ਔਰ ਲੋਕ ਸਭਾ ਦਾ ਇਲੈਕਸ਼ਨ ਉਤੋਂ ਬੀਜੇਪੀ ਹਰੀ ਹੈ ਔਰ ਅੱਜ ਉਸੇ ਹੀ ਦੌਰ ਦੇ ਅਗੇਂਸਟ ਹੀ ਮੈਂ ਤਾਂ ਕਹਾਂਗਾ ਕਿ ਇਹਨਾਂ ਨੂੰ ਫਿਰ ਦੁਬਾਰਾ ਤੋਂ ਈਡੀ ਤੰਗ ਕਰ ਦਿੱਤਾ।
ਮਤਲਬ ਕਿਤੇ ਨਾ ਕਿਤੇ ਕਨੈਕਸ਼ਨ ਜਿਹੜਾ ਲੋਕ ਸਭਾ ਇਲੈਕਸ਼ਨ ਤੋਂ ਲੈ ਕੇ ਜਿਹੜਾ ਕੇਂਦਰੀ ਮੰਤਰੀ ਬਣਾਏ ਗਏ ਨੇ ਰਵਨੀਤ ਬਿੱਟੂ, ਉਹਨਾਂ ਦੇ ਨਾਲ ਵੀ ਜੁੜਦਾ ਨਜ਼ਰ ਆ ਰਿਹਾ ਹੈ।
ਦੇਖੋ, ਇਸ ਬਾਰੇ ਮੈਂ ਨਹੀਂ ਕਹਿ ਸਕਦਾ, ਪਰ ਮੈਂ ਵੀ ਇਹੀ ਕਹੂੰਗਾ ਕਿ ਪੋਲੀਟੀਕਲ ਸਟੰਟ। Bharat Bhushan Ashu ਹੋਰਾਂ ਨੂੰ ਜੇ ਵਿਜੀਲੈਂਸ ਨੇ ਸਾਰਾ ਚੈੱਕ ਕਰ ਲਿਆ ਸੀਗਾ, 6 ਮਹੀਨੇ arrest ਕਰ ਲਿਆ ਸੀ, ਉਸ ਤੋਂ ਬਾਅਦ ਤੇ ਕੋਈ ਕਾਰਵਾਈ ਬਣਦੀ ਨਹੀਂ ਸੀ। ਜੋ ਮਾਨਯੋਗ ਹਾਈ ਕੋਰਟ ਕਰਦਾ ਫੈਸਲਾ, ਉਹ ਮੰਨਣਾ ਪੈਣਾ ਸੀਗਾ ਸਾਨੂੰ।
ਪਰ ਕੀ ਲੱਗਦਾ, ਕਿਉਂਕਿ ਸਵੇਰ ਤੋਂ ਜਿਹੜਾ Bharat Bhushan Ashu ਨੂੰ ਜਿਹੜਾ ਇੱਥੇ ਬੁਲਾਇਆ ਗਿਆ ਸੀਗਾ, ਸਵੇਰ ਦੀ ਜਿਹੜੀ ਪੁੱਛਗਿੱਛ ਲਗਾਤਾਰ ਜਾਰੀ ਹੈ, ਲੇਕਿਨ ਜਿਹੜਾ ਹਜੇ ਤੱਕ ਉਹ ਨੀਚੇ ਨਹੀਂ ਆਏ, ਜਾਂ ਜੇ ਅਗਰ ਗ੍ਰਿਫਤਾਰੀ ਵੀ ਕੀਤੀ ਗਈ ਹੈ ਤੇ ਕੀ ਲੱਗ ਰਿਹਾ ਕਿ ਉਹਨਾਂ ਤੇ ਹੋਰ ਕਿਤੇ ਗਾਜ ਡਿੱਗਣ ਦੀ ਸੰਭਾਵਨਾ ਹੈ?
ਦੇਖੋ, ਕਿਸੇ ਤੇ ਕੋਈ ਐਲੀਗੇਸ਼ਨ ਲਾ ਦਿਓ, ਮੈਂ ਤੇ ਇਹੀ ਬਾਅਦ ਹੁਣ ਵੀ ਕਹਿ ਰਿਹਾ ਵਾਂ, ਕਿਸੇ ਤੇ ਕੋਈ ਵੀ ਐਲੀਗੇਸ਼ਨ ਲੱਗ ਸਕਦਾ, ਪਰ ਜੋ ਕੋਰਟ ਫੈਸਲਾ ਕਰੇਗੀ ਮੰਨਣਾ ਤੇ ਉਹੀ ਪੈਣਾ ਆਪਾਂ ਨੂੰ।
ਪਰ ਹੁਣ ਤਾਂ ਜਿਹੜਾ ਕਿਉਂਕਿ ਸੋਰਸਸ ਦੇ ਹਵਾਲੇ ਤੋਂ ਆ ਰਹੇ ਕਿ ਉਹ ਗ੍ਰਿਫਤਾਰ ਕਰ ਲਿਆ ਗਿਆ ਈਡੀ ਵੱਲੋਂ, ਮਤਲਬ ਇੱਕ ਵੱਡੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ।
ਦੇਖੋ, ਜਿਹੜਾ ਸੱਚ ਉਹ ਸੱਚ ਹੀ ਰਹਿਣਾ ਹੈ, ਚਾਹੇ ਜਿੰਨਾ ਮਰਜ਼ੀ ਤੰਗ ਕੀਤਾ ਜਾਵੇ। ਜੇ ਇਨਸਾਨ ਜਿਹੜਾ, ਜੇ ਉਹਨੇ ਕੋਈ ਗਲਤੀ ਕੀਤੀ ਹੈ ਤੇ ਸਜ਼ਾ ਮਿਲੇਗੀ, ਜੇ ਗਲਤੀ ਕੋਈ ਨਹੀਂ ਕੀਤੀ ਤੇ ਫਿਰ ਸਜ਼ਾ ਕਾਹਦੀ? ਪਹਿਲਾਂ ਵਿਜੀਲੈਂਸ ਵਾਲਿਆਂ ਨੇ ਵੀ ਸਾਰਾ ਕੁਝ ਉਹਨਾਂ ਦਾ ਚੈੱਕ ਕੀਤਾ, ਹੁਣ ਈਡੀ ਦੇ ਕੋਲੋਂ ਉਹਨਾਂ ਨੂੰ ਤੰਗ।
ਤਾਂ ਤੁਸੀਂ ਵੀ ਹੁਣ ਪਰ ਵਿਜੀਲੈਂਸ ਨੇ ਤਾਂ ਗ੍ਰਿਫਤਾਰੀ ਵੀ ਪਾਈ ਹੈ ਨਾ।
ਹਾਂ ਬਿਲਕੁਲ, 6 ਮਹੀਨੇ ਅੰਦਰ ਵੀ ਰਹੇ ਆ, ਸਾਰਾ ਉਹਨਾਂ ਨੇ ਵੈਰੀਫਾਈ ਕੀਤਾ, ਇਹਨਾਂ ਦੇ ਘਰ ਰੇਡ ਹੋਏ, ਜਿੱਥੇ ਜਿੱਥੇ ਇਹਨਾਂ ਦੇ ਯਾਰਾਂ ਦੋਸਤਾਂ ਨੂੰ ਪਕੜਿਆ ਗਿਆ, ਲੇਕਿਨ ਕੁਝ ਨਹੀਂ ਸੀ ਮਿਲਿਆ।
ਕੀ ਲੱਗ ਰਿਹਾ, ਕਿਉਂਕਿ ਹਾਈ ਕਮਾਂਡ ਨਾਲ ਇਸ ਬਾਬਤ ਕੋਈ ਗੱਲਬਾਤ ਹੋਈ ਹੈ ਕਾਂਗਰਸ ਦੇ, ਕਿਉਂਕਿ ਕਾਰਜਕਰਤਾ ਵੀ ਆ ਗਏ ਨੇ ਤੁਹਾਡੇ ਨਾਲ, ਤੁਸੀਂ ਖੁਦ ਪਹੁੰਚੇ ਨੇ ਇੱਥੇ, ਤੇ ਅੱਗੇ ਕੀ ਤੁਸੀਂ ਦੇਖਦੇ ਹੋ, ਕਿਵੇਂ ਅੱਗੇ ਜਿਹੜਾ ਸਟੈਪ ਲਓਗੇ?
ਦੇਖੋ, ਕਾਂਗਰਸ ਪਾਰਟੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੀ ਆ, ਅਸੀਂ ਇਹਨਾਂ ਦੇ ਨਾਲ ਖੜੇ ਆ। ਜੋ ਵੀ ਉੱਪਰੋਂ ਆਦੇਸ਼ ਆਏਗਾ ਉਹ ਅਸੀਂ ਮੰਨਾਂਗੇ। ਜੇ ਈਡੀ ਵੱਲੋਂ ਕੋਈ ਗਲਤ ਕੰਮ ਕੀਤਾ ਜਾਂਦਾ ਤੇ ਜੋ ਵੀ ਆਦੇਸ਼ ਆਏਗਾ, ਜੇ ਸਾਨੂੰ ਧਰਨੇ ਦੇਣੇ ਪੈਣਗੇ, ਗ੍ਰਿਫਤਾਰੀਆਂ ਦੇਣੀਆਂ ਪੈਣਗੀਆਂ ਤੇ ਅਸੀਂ ਦੇ
ਤੇ ਹੁਣ ਤੁਸੀਂ ਮਿਲਣ ਜਾ ਰਹੇ ਹੋ ਭਾਰਤ ਭੂਸ਼ਣ ਆਸ਼ੂ ਨੂੰ ਜਾਂ ਫਿਰ ਰੋਕਿਆ ਜਾ ਰਿਹਾ ਤੁਹਾਨੂੰ ਅਜੇ ਮਿਲਣ?
ਨਹੀਂ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਮਿਲਣ ਦੀ, ਜੇ ਉਹ ਰੋਕਣਗੇ ਫਿਰ ਨਹੀਂ ਮਿਲਾਂਗੇ।
ਤੇ ਫਿਰ ਅੱਗੇ ਕੀ ਸਟੈਪ ਰਹੇਗਾ ਹੁਣ?
ਦੇਖੋ, ਜੋ ਵੀ ਸਟੈਪ ਬਣਦਾ, ਜਿੱਦਾਂ ਵੀ ਕਾਰਵਾਈ ਬਣੇਗੀ ਅਸੀਂ ਕਰਾਂਗੇ।
ਬਿਲਕੁਲ, ਸੋ ਇਹ ਸਨ ਰਜਿੰਦਰ ਬੇਰੀ ਜਿਹੜੇ ਸ਼ਹਿਰੀ ਪ੍ਰਧਾਨ ਨੇ, ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਇਨਫੋਰਸਮੈਂਟ ਡਿਪਾਰਟਮੈਂਟ ਦੀਆਂ, ਈਡੀ ਆਫਿਸ ਦੀਆਂ, ਜਿੱਥੇ ਕਿ Bharat Bhushan Ashu ਨੂੰ ਅੱਜ ਸਵੇਰੇ ਸੱਦਿਆ ਗਿਆ ਸੀਗਾ ਤੇ ਇੱਕ ਲੰਬਾ ਇੰਤਜ਼ਾਰ ਜਿਹੜਾ ਕਰਦੇ ਹੋਏ ਅੱਜ ਜਿਹੜੇ ਸ਼ਹਿਰੀ ਪ੍ਰਧਾਨ ਨੇ ਉਹ ਇੱਥੇ ਪੁੱਜੇ, ਉਹਨਾਂ ਨਾਲ ਕਾਰਜਕਰਤਾ ਵੀ ਪੁੱਜੇ ਨੇ ਤੇ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਵੀ ਸੋਰਸਿਸ ਤੋਂ, ਸੂਤਰਾਂ ਤੋਂ ਪਤਾ ਲੱਗ ਰਿਹਾ ਹੈ ਕਿ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ, ਔਰ ਉਹ ਇੱਕ ਪੋਲੀਟੀਕਲ ਸਟੰਟ ਵੀ ਦੱਸ ਰਹੇ ਨੇ ਇਸ ਨੂੰ ਕਿ ਇੱਕ ਜਿਹੜਾ ਬੀਜੇਪੀ ਵੱਲੋਂ ਪੋਲੀਟੀਕਲ ਸਟੰਟ ਖੇਡਿਆ ਜਾ ਰਿਹਾ ਹੈ ਤੇ ਬੀਜੇਪੀ ਇਸ ਤਰ੍ਹਾਂ ਤਾਂ ਕਰਦੀ ਹੈ ਕਿ ਜੇ ਕਿਸੇ ਨੂੰ ਬੀਜੇਪੀ ਜੁਆਇਨ ਕਰਵਾਉਣੀ ਹੋਵੇ। ਹਾਲਾਂਕਿ ਉਹ ਆਰੋਪ ਲਗਾ ਰਹੇ ਨੇ, ਆਰੋਪ ਕਿੰਨੇ ਕੁ ਸਹੀ ਨੇ, ਸਾਫ਼ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦੇਵਿੰਦਰ ਕੁਮਾਰ, ਜਲੰਧਰ।